ਠੀਕ ਆ ਮੰਮੀ।
ਹੋ ਖੜੀ, ਆ ਜਾ, ਪਹਿਲਾਂ ਤਾਂ ਤੈਨੂੰ ਪੇਕੀ ਛੱਡ ਕੇ ਆਉਣਾ।
ਵੀਰਪਾਲ, ਅੱਜ ਨਾ ਮੇਰੀ ਸਿਹਤ ਨਹੀਂ ਠੀਕ ਹੈਗੀ, ਤੂੰ ਸਫਾਈਆਂ ਕਰ ਲੈ, ਮੈਂ ਰੋਟੀ ਟੁੱਕ ਦਾ ਮੈਂ ਕਰ ਲੂੰਗੀ। ਫਿਰ ਤੇਰਾ ਵੀਰਾ ਗੁੱਸੇ ਹੋਊਗਾ ਜੇ ਟਾਈਮ ਨਾਲ ਰੋਟੀ ਨਾ ਬਣੀ ਤਾਂ, ਉਹਨੇ ਜਾਣਾ ਹੋਣਾ।
ਕੀ ਗੱਲ ਭਾਬੀ, ਮੈਂ ਵਿਹਲੀ ਬੈਠੀ ਚੰਗੀ ਨਹੀਂ ਲੱਗਦੀ? ਪਹਿਲਾਂ ਤਾਂ ਮੈਂ ਮਸਾਂ ਤਾਂ ਕਾਲਜ ਦੀ ਪੜ੍ਹਾਈ ਨਿਬੇੜੀ ਐ, ਹੁਣ ਜੇ ਮੈਂ ਵਿਹਲੀ ਹੈਗੀ ਤਾਂ ਤੂੰ ਮੈਨੂੰ ਕੰਮ ਨੂੰ ਕਹੀ ਜਾਨੀ ਆ। ਮੈਥੋਂ ਨਹੀਂ ਭਾਈ ਬਣਦਾ ਕੰਮ।
ਚੱਲ ਅੱਜ ਅੱਜ ਕਰਦੇ, ਅੱਗੇ ਕਿਹੜਾ ਮੈਂ ਤੈਨੂੰ ਕਦੇ ਕਿਹਾ ਹੈਗਾ। ਅੱਜ ਮੇਰੀ ਸਿਹਤ ਨਹੀਂ ਠੀਕ ਹੈਗੀ ਤਾਂ ਕਹਿਣੀ ਆ।
ਮੈਨੂੰ ਨਹੀਂ ਪਤਾ, ਤੁਹਾਡੇ ਕੰਮ ਨੇ, ਤੁਹਾਡੀਆਂ ਜ਼ਿੰਮੇਵਾਰੀਆਂ ਨੇ, ਤੁਸੀਂ ਆਪੇ ਕਰੋ। ਸਾਨੂੰ ਤਾਂ ਨਾ ਬਹਾਨਾ ਚਾਹੀਦਾ ਹੈਗਾ ਆਰਾਮ ਕਰਨ ਦਾ।
ਕਿਉਂ? ਸਾਂਝੇ ਪਰਿਵਾਰ 'ਚ ਸਾਰਿਆਂ ਦੀ ਜ਼ਿੰਮੇਵਾਰੀਆਂ ਹੁੰਦੀਆਂ ਨੇ, ਤੁਹਾਡੇ ਤਾਂ ਵੱਖਰੇ ਹੀ ਰਿਵਾਜ ਹੈ ਵੀ ਸਾਰਾ ਕੰਮ ਨੂੰ ਹੀ ਕਰੀ ਜਾਵੇ।
ਕੁਛ ਜ਼ਿਆਦਾ ਹੀ ਨਹੀਂ ਬੋਲਣ ਲੱਗੀ ਭਾਬੀ ਹੁਣ ਤੂੰ?
ਬੋਲਣਾ ਹੀ ਹੈ, ਬੋਲਦੀ ਵੀ ਰਹਿਣੀ ਹੈ ਮੈਂ ਤਾਂ, ਨਾ ਮੇਰੀ ਕੋਈ ਸੁਣਦਾ ਨਾ ਮੇਰੀ ਕੋਈ ਮੰਨਦਾ।
ਕੁੜੇ, ਕੀ ਹੋਇਆਗਾ? ਸਵੇਰੇ ਸਵੇਰੇ ਕਿਉਂ ਰੌਲਾ ਪਾਇਆਗਾ ਘਰੇ?
ਮੰਮੀ, ਭਾਬੀ ਨਾ ਮੈਨੂੰ ਵਿਹਲੀ ਬੈਠੀ ਨੂੰ ਜਰਦੀ ਨਹੀਂ ਹੈਗੀ। ਕਦੇ ਮੈਨੂੰ ਕਹਿੰਦੀ ਉਹ ਕੰਮ ਕਰ ਲੈ, ਕਦੇ ਉਹ ਕੰਮ ਕਰ ਲੈ। ਕਿਉਂ, ਮੈਂ ਵਿਹਲੀ ਨਾ ਬੈਠਾਂ?
ਕੁੜੇ, ਤੂੰ ਕੌਣ ਹੁੰਨੀ ਹੈ ਮੇਰੀ ਧੀ ਤੋਂ ਕੰਮ ਕਰਵਾਉਣ ਵਾਲੀ? ਮੇਰੀ ਧੀ ਤਾਂ ਮੈਂ ਲਾਡਲੀ ਰੱਖੀ ਹੋਈ ਹੈਗੀ, ਤੂੰ ਕਿਵੇਂ ਕੰਮ ਕਰਵਾ ਲੇਂਗੀ?
ਮੈਂ ਵੀ ਤਾਂ ਕਿਸੇ ਦੀ ਧੀ ਆ, ਮੇਰਾ ਵੀ ਦੁੱਖ ਸੁੱਖ ਸਮਝ ਲਿਆ ਕਰੋ। ਅੱਜ ਮੇਰੀ ਸਿਹਤ ਠੀਕ ਨਹੀਂ ਤਾਂ ਕਿਹਾ ਸੀ ਵੀ ਸਫਾਈਆਂ ਕਰ ਲਾ।
ਜਾ ਜਾ, ਆਪਦਾ ਕੰਮ ਕਰ ਲਾ। ਤੂੰ ਤਾਂ ਦੂਜੇ ਦਿਨ ਕਹਿ ਦੇਣੀ ਆ ਮੈਂ ਬਿਮਾਰ ਆਂਗੀ, ਮੈਂ ਬਿਮਾਰ ਆਂਗੀ। ਅਸੀਂ ਤੈਨੂੰ ਨਾ ਘਰੇ ਵਿਆਹ ਕੇ ਆਏ ਨਹੀਂ ਲਿਆਂਦਾ ਵੀ ਤੈਨੂੰ ਬਿਠਾ ਕੇ ਰੱਖਾਂਗੇ। ਤੂੰ ਨੂੰਹ ਆਂਗੀ, ਨੂੰਹ ਬਣ ਕੇ ਰਹਿ, ਖੜੀ ਹੋ ਕੇ ਸਾਰਾ ਕੰਮ ਕਰ ਲਾ।
ਮੰਮੀ ਬਹਿ ਜਾ, ਤੈਨੂੰ ਦੱਸਦੀ ਆ ਮੈਨੂੰ ਕੀ ਕਹਿੰਦੀ ਸੀਗੀ।
ਹਾਂ ਪੁੱਤ, ਦੱਸ ਕੀ ਕਹਿੰਦੀ ਹੈ ਤੈਨੂੰ?
ਮੈਨੂੰ ਕਹਿੰਦੀ ਉੱਠ ਕੇ ਨਾ ਸਫਾਈਆਂ ਕਰ ਲੈ। ਪਹਿਲਾਂ ਤਾਂ ਮੈਂ ਕਾਲਜ ਦੀ ਪੜ੍ਹਾਈ ਤੋਂ ਮਸਾਂ ਵਿਹਲੀ ਹੋਈਆਂਗੀ, ਹੁਣ ਉਹ ਮੈਨੂੰ ਨਾ ਵਿਹਲੀ ਬੈਠੀ ਨੂੰ ਜਰਦੀ ਨਹੀਂ ਹੈਗੀ, ਕੰਮ ਹੀ ਗਣਾਈ ਜਾਂਦੀ ਹੈਗੀ।
ਪੁੱਤ, ਕੁਛ ਕਹੀ ਜਾਵੇ, ਤੈਨੂੰ ਲੋੜ ਨਹੀਂ ਕੰਮ ਕਰਨ ਦੀ। ਕਦੋਂ ਮੈਂ ਹੈਗੀ ਹੈਗੀ, ਮੈਂ ਆਪੇ ਕਹਿ ਕੇ ਕੰਮ ਕਰਵਾਉਂਗਾ ਤੂੰ।
ਨਾ ਮੰਮੀ, ਮੈਂ ਤਾਂ ਕਹਿਤਾ ਸੀਗਾ, ਮੈਂ ਤਾਂ ਸਿੱਧਾ ਜਵਾਬ ਦੇਤਾ ਸੀ ਵੀ ਭਾਈ ਮੈਂ ਨਹੀਂ ਕੰਮ ਕੁੰਮ ਕਰਦੀ, ਤੂੰ ਤਾਂ ਮੈਨੂੰ ਵਿਹਲੀ ਬੈਠੀ ਨੂੰ ਜਰਦੀ ਨਹੀਂਗੀ।
ਵਧੀਆ ਕੀਤਾ ਪੁੱਤ, ਕਿਹੜੀਆਂ ਤੈ ਚਾਰ ਉਹਨੂੰ ਸੁਣਾਤੀਆਂ, ਇਹ ਗਿਜੀ ਗਿਜੀ ਫੇਰ ਤੈਨੂੰ ਕੰਮ ਨੂੰ ਕਹਿੰਦੀ। ਤੂੰ ਐ ਕਰ ਪੁੱਤ, ਤੂੰ ਤਾਂ ਆਰਾਮ ਕਰ ਲਾ, ਮੈਂ ਜਾ ਕੇ ਨਹੀਂ ਹੈਗੀ, ਦੇਖਦੀ ਆ ਵੀ ਕੀ ਕਰੀ ਜਾਂਦੀ ਆ।
ਲੈ ਭਾਈ, ਉਹਨਾਂ ਦੇ ਸਾਰੀ ਗੱਲ ਫਿੱਟ ਹੈ। ਹੁਣ ਤੁਸੀਂ ਸਾਨੂੰ ਦੱਸ ਦਿਓ। ਅੱਛਾ, ਬਾਕੀ ਦੇ ਹੁਣ ਕਿਹੜਾ ਆਪਣੇ ਨਵੇਂ ਨੇ, ਜਾਣਦੇ ਪੁੱਛਦੇ, ਤੁਸੀਂ ਉਹਨਾਂ ਨੂੰ ਜਾਣਦੇ ਹੋ, ਉਹ ਤੁਹਾਨੂੰ ਜਾਣਦੇ ਨੇ।
ਐ ਬੇਬੇ ਹੈ, ਜਦੋਂ ਤੂੰ ਵਿੱਚ ਐ ਸਾਨੂੰ ਕਾਹਦੀ ਟੈਨਸ਼ਨ ਹੈਗੀ? ਬਸ ਸਾਡੀ ਵੀ ਹਾਂ ਹੀ ਹੈ, ਬਸ ਇੰਨਾ ਕਹਿ ਵੀ ਅਸੀਂ ਕੁੜੀਆਂ ਨਾਲ ਸਲਾਹ ਕਰ ਲਈਏ।
ਕਰ ਲਓ।
ਹੁਣ ਸਲਾਹ ਕਰਕੇ ਕੁੜੀਆਂ ਦਾ ਮਾਨ ਤਾਨ ਤਾਂ ਬਣਦਾ ਹੀ ਹੈ ਨਾ।
ਕੋਈ ਨਹੀਂ ਭਾਈ, ਰਾਇਵਾੜੀ ਕਰੋ ਕੁੜੀਆਂ ਨਾਲ, ਜਮਾ ਆਪਦਾ ਮਨ ਟਕਿਆ ਕੇ ਹੈ। ਕੋਈ ਗੱਲ ਨਹੀਂ, ਕਿਹੜਾ ਉਹ ਭੱਜਦੇ ਨੇ ਜਾਂ ਤੁਸੀਂ ਭੱਜ ਦਿਓਗੇ, ਤੇ ਉਹ ਵੀ ਆਪਦੀ ਕੱਲੀ ਧੀ ਦਾ ਸ਼ੌਂਕ ਪੂਰੇ ਕਰਕੇ ਤੋਰਨਗੇ।
ਹਾਂ ਬੇਬੇ, ਭੈਣਾਂ ਦਾ ਮਾਨ ਤਾਨ ਬਣਦਾ ਨਾ ਫਿਰ, ਜੇ ਉਹੀ ਗੁੱਸੇ ਹੋ ਗਈਆਂ ਫਿਰ ਕੰਮ ਕੌਣ ਕਰੂਗਾ?
ਕੋਈ ਗੱਲ ਨਹੀਂ ਬੇਬੇ, ਸਾਡੀ ਤਾਂ ਸਲਾਹ ਹੀ ਹੈ, ਦੇਖ ਅਸੀਂ ਉਹਨਾਂ ਨਾਲ ਸਲਾਹ ਕਰਕੇ ਤੁਹਾਨੂੰ ਦੱਸ ਦਾਂਗੇ। ਬਸ ਬੇਬੇ, ਆਪਾਂ ਸਿੱਧਾ ਜਾ ਕੇ ਨਾ ਸਗਨ ਹੀ ਪਾ ਆਵਾਂਗੇ।
ਕੋਈ ਨਹੀਂ ਭਾਈ, ਤੁਸੀਂ ਆਪਦੀ ਰਾਇਵਾੜੀ ਕਰਿਓ। ਚੱਲ ਫਿਰ ਅਵਤਾਰ, ਮੈਨੂੰ ਤੂੰ ਘਰੇ ਛੱਡਿਆ।
ਬੇਬੇ, ਇੰਨੀ ਕਾਹਲੀ ਹੈ ਤੈਨੂੰ? ਬਹਿ ਜਾ ਨਾ 10 ਮਿੰਟ, ਹੁਣ ਤਾਂ ਆਈ ਆਂ ਹਲੇ ਤੂੰ।
ਮੇਰੀ ਗੱਲ ਸੁਣ, ਨਾਲ ਚਾਹ ਪਾਣੀ ਪੀ ਕੇ ਜਾਈ, ਹੁਣ ਆਈ ਆਵੇਂਗੀ ਤੂੰ ਬਿਨਾਂ ਚਾਹ ਪਾਣੀ ਪੀਤੇ?
ਕੋਈ ਨਹੀਂ, ਚਾਹ ਪਾਣੀ ਦੀ ਤਾਂ ਲੋੜ ਨਹੀਂ, ਮੈਂ ਅੱਜ ਆਪਦੀ ਕੁੜੀ ਕੋਲੇ ਜਾਣਾਗਾ, ਤਾਂ ਹੀ ਮੈਂ ਤੁਹਾਡੇ ਨਾਲ ਸਲਾਹ ਕਰਨ ਆਈ ਸੀਗੀ।
ਹੁਣ ਤਾਂ ਤੇਰੀ ਮਰਜ਼ੀ ਹੈ ਬੇਬੇ, ਮੈਂ ਕਹਿੰਦੀ ਮੈਂ ਕਿਹਾ ਕੁਛ ਮਾੜਾ ਮੋਟਾ ਖਾ ਖੂ ਜਾਂਦੀ।
ਨਹੀਂ ਧੀਏ, ਹੁਣ ਤਾਂ ਇੱਕ ਵਾਰ ਕੋਈ ਮੂੰਹ ਮਿੱਠਾ ਕਰਾਂਗੇ।
ਚੱਲ ਅਵਤਾਰ, ਛੱਡਿਆ ਫਿਰ ਤੂੰ ਇਹਨਾਂ ਨੂੰ।
ਚੱਲ ਬੇਬੇ, ਮੈਂ ਤੁਹਾਨੂੰ ਛੱਡਿਆ ਪਹਿਲਾਂ, ਫਿਰ ਮੈਂ ਖੇਤ ਜਾਣਾ ਹੈਗਾ, ਮੈਂ ਵੀ ਕੰਮ ਧੰਦਾ ਕਰਨਾ ਹੈਗਾ।
ਚੱਲ ਚੰਗਾ ਚੰਗਾ।
ਆ ਜਾਓ ਫਿਰ।
ਭਾਬੀ, ਕਾਹਦੀ ਸਬਜ਼ੀ ਬਣਾਈ ਜਾਂਦੇ ਹੋ?
ਕੱਦੂ ਦੀ ਸਬਜ਼ੀ ਬਣਾਈ ਆ।
ਤੁਸੀਂ ਤਾਂ ਰੋਜ਼ ਹੀ ਕੱਦੂ ਕੱਦੂ ਬਣਾਈ ਜਾਂਦੇ ਹੋਗੇ, ਮੈਨੂੰ ਨਹੀਂ ਕੱਦੂ ਚੰਗੇ ਲੱਗਦੇ, ਸੋਨੂੰ ਲੱਗਦੇ ਹੋਣਗੇ।
ਅੱਜ ਅੱਜ ਖਾ ਲਾ, ਫਿਰ ਨਹੀਂ ਬਣਾਉਂਦੇ 2-4 ਦਿਨ।
ਨਾ ਨਾ ਭਾਬੀ, ਮੈਂ ਨਹੀਂ ਕੱਦੂ ਦੀ ਸਬਜ਼ੀ ਖਾਣੀ, ਮੇਰੇ ਤਾਂ ਨਾ ਸੁੱਕੀ ਸਬਜ਼ੀ ਨੂੰ ਜੀ ਕਰਦਾ, ਸ਼ਿਮਲਾ ਮਿਰਚ ਦੀ ਸਬਜ਼ੀ ਬਣਾ ਦੇ ਮੈਨੂੰ।
ਦੇਖ, ਮੇਰੀ ਸਿਹਤ ਠੀਕ ਨਹੀਂ, ਮੈਂ ਤਾਂ ਬਹੁਤ ਮੁਸ਼ਕਲ ਨਾਲ ਆ ਕੰਮ ਕੀਤਾ, ਜਿਹੜਾ ਕੁਛ ਹੁਣ ਬਣ ਗਿਆ ਉਹ ਖਾ ਲੈ।
ਮੈਨੂੰ ਨਹੀਂ ਪਤਾ, ਮੈਂ ਨਹੀਂ ਕੱਦੂ ਖਾਣਾ, ਜਿਹੜੀ ਮੇਰੀ ਪਸੰਦ ਦੀ ਸਬਜ਼ੀ ਹੈ ਨਾ, ਮੈਨੂੰ ਤਾਂ ਉਹ ਬਣਾ ਕੇ ਦੇ।
ਮੈਥੋਂ ਨਹੀਂ ਬਣਦੀ ਹੈਗੀ, ਮੈਂ ਵੀ ਇਨਸਾਨ ਆ, ਮੈਂ ਕਿੰਨਾ ਕੰਮ ਕਰਕੇ ਹਟੀ ਆਂ ਹੁਣ। ਨਾਲੇ ਜੇ ਤੈਨੂੰ ਬਾਹਲਾ ਜੀ ਕਰਦਾ ਨਾ ਸਬਜ਼ੀਆਂ ਖਾਣ ਦਾ, ਆਪ ਬਣਾ ਕੇ ਖਾ ਲਾ।
ਬੁਲਾਵਾਂ ਮੰਮੀ ਨੂੰ? ਤੈਨੂੰ ਸਮਝ ਨਹੀਂ ਆਉਂਦੀ ਵੀ ਮੈਂ ਕੀ ਕਹੀ ਜਾਨੀ ਹੈਗੀ?
ਰਹਿਣ ਦੇ ਕਲੇਸ਼ ਨੇ ਕਲੇਸ਼ ਪਾਉਣ ਨੂੰ, ਬਣਾ ਦਿੰਨੀ ਆ ਮੈਂ ਸਬਜ਼ੀ, ਤੂੰ ਤਾਂ ਕਿਸੇ ਦੀ ਦੁੱਖ ਤਕਲੀਫ ਵੀ ਨਹੀਂ ਸਮਝਦੀ ਹੈਗੀ।
ਪਹਿਲਾਂ ਹੀ ਮੰਨ ਜਾਂਦੀ, ਕਿਉਂ ਜਿੱਦ ਕੀਤੀ? ਨਾਲੇ ਉਸੇ ਗੱਲ ਤੇ ਆਈ ਐ ਹੁਣ।
ਹੁਣ ਕਿਹੜੇ ਵੇਲੇ ਦਾ ਗਿਆਗਾ, ਅਜੇ ਤੱਕ ਆਇਆ ਨਹੀਂ। ਮੈਂ ਕਿਹਾ, ਮੈਂ ਕਿਹਾ ਤੇਰੀ ਭੂਆ ਕੋਲ ਜਾਣਾ, ਆਪਾਂ ਠੰਡੇ ਠੰਡੇ ਵਗ ਚੱਲਾਂਗੇ, ਹੁਣ ਧੁੱਪ ਚੜ ਜਾਊਗੀ। ਕਦ ਆ ਗਿਆ, ਦੱਸ ਕੀ ਕਰੇ ਕੋਈ ਜਵਾਕਾਂ ਜਾਂਦਾ। ਆ ਗਿਆ?
ਹਾਂ ਬੇਬੇ।
ਆ ਤੈਨੂੰ ਕਿਹਾ ਤੀ ਆਪਾਂ ਤੇਰੀ ਭੂਆ ਕੋਲ ਚੱਲਾਂਗੇ, ਤੂੰ ਆ ਜੀ ਛੇਤੀ।
ਉਹ ਪੁੱਛਣਾ ਬੇਬੇ, ਮੈਂ ਤਾਂ ਨਾ ਟੂਰਨਾਮੈਂਟਾਂ ਤੇ ਵਗ ਗਿਆ ਮੁੰਡੇ ਨਾਲ, ਉੱਥੇ ਮਾੜੇ ਮਾੜੇ ਨਾਲ ਟਾਈਮ ਲੱਗ ਗਿਆ। ਨਾਲੇ ਮੈਨੂੰ ਕਿਹਾ ਮੈਂ ਛੇਤੀ ਚੱਲ ਵੜ, ਇੱਕ ਮੋਟਰਸਾਈਕਲ ਸਾਡੇ ਕੋਲ ਇੱਕ ਸੀਗਾ।
ਤੈਨੂੰ ਸੰਗ ਨਾ ਆਈ ਵੀ ਵਾਪਸ ਜਾਣਾ ਸੁਨੇਹਾ ਧੁੱਪ ਤੋਂ ਪਹਿਲਾਂ ਪਹਿਲਾਂ?
ਬਸ ਉੱਥੇ ਟਾਈਮ ਲੱਗ ਗਿਆ। ਮੈਂ ਤੈਨੂੰ ਕਿਹਾ ਸੀਗਾ, ਮੈਂ ਕਿਹਾ ਵੀ ਮੈਂ ਜਾਣਾ ਭੂਆ ਕੋਲੇ ਜਾ ਕੇ ਆਉਣਾਗਾ, ਮੈਂ ਕਿਹਾ ਬੇਬੇ ਨੂੰ ਨਾਲ ਲੈ ਕੇ ਜਾਣਾ।
ਚੱਲ ਹੁਣ ਤਿਆਰ ਹੋ ਜਾਏ ਫਟਾਫਟ, ਆਪਾਂ ਜਾਵਾਂਗੇ ਵੀ ਆਵਾਂਗੇ ਵੀ, ਉੱਥੇ ਕੋਈ ਗੱਲਬਾਤ ਵੀ ਕਰਾਂਗੇ। ਘਰੇ ਟਾਈਮ ਨਾ ਆਉਣਾ ਹੈ, ਮਾਲ ਪਸ਼ੂ ਨੂੰ ਕੱਖ ਕੰਡਾ ਪਾਉਣਾ ਹੈਗਾ, ਕੋਈ ਕੰਮ ਵੀ ਕਰਨਾ ਘਰੇ ਆ ਕੇ, ਨਿੱਕੇ ਨਿੱਕੇ ਦਿਨ ਨੇ, ਤੈਨੂੰ ਪਤਾ ਤਾਂ ਹੈਗਾ।
ਉਹ ਤਿਆਰ ਹੋਣ ਨੂੰ ਕਿਵੇਂ ਬਟਨਾ ਮਲਣਾ ਹੈ, ਬਸ ਇਕੱਲੇ ਆਹ ਬੂਟ ਪਾਉਣੇ ਨੇ, ਮੈਂ ਤਾਂ ਚੱਲ ਵੜਦੇ ਆ ਹੁਣ।
ਚੰਗਾ।
ਨਾਲੇ ਤੂੰ ਐਂ ਦੱਸ ਵੀ ਕੀ ਸਲਾਹ ਕਰਨੀ ਹੈ ਨਾ ਉੱਥੇ?
ਤੂੰ ਕੀ ਲੈਣਾ ਹੈ? ਛੱਡ ਪਰੇ।
ਮੈਨੂੰ ਪਤਾ ਬੇਬੇ ਸਾਰੀ ਗੱਲ ਦਾ, ਤੂੰ ਅਵਤਾਰ ਤੇ ਵੀਰਪਾਲ ਦਾ ਰਿਸ਼ਤਾ ਕਰਾਉਣੀ ਆ।
ਅੱਛਾ, ਤੇਰੀ ਹਰਾਮੀ ਦੀ ਇਹੀ ਨਿਗਾਹ ਹੈਗੀ, ਤੂੰ ਉਹ ਬੁੜੀਆਂ ਵਾਂਗੂ ਨਿਗਾਹ ਰੱਖਦਾ ਵੀ ਇਹ ਗੱਲ ਕੀ ਤੋਰ ਛੱਡੀ ਹੈ ਬੁੜੀ ਨੇ।
ਮੈਂ ਤੈਨੂੰ ਇੱਕ ਗੱਲ ਕਹਾਂ ਬੇਬੇ, ਆ ਰਹਿਣ ਦੇ ਵਿਚੋਲਪਣਾ ਕਰਨ ਨੂੰ, ਪਿੱਛੋਂ ਗਾਲਾਂ ਹੀ ਪੈਂਦੀਆਂ ਹੁੰਦੀਆਂ ਨੇ ਵਿਚੋਲਿਆਂ ਦੇ।
ਮੈਂ ਤਾਂ ਇਦੋਂ ਪਹਿਲਾਂ 10 ਵਾਰਾਂ ਕਰਾਤੇ, ਮੈਨੂੰ ਤਾਂ ਕੋਈ ਗਾਲਾਂ ਨਹੀਂ ਦਿੱਤੀਆਂ ਕਿਸੇ ਨੇ। ਇਹਨਾਂ ਗੱਲਾਂ ਨੂੰ ਛੱਡ, ਤੂੰ ਤਿਆਰ ਹੋ ਜਾ ਚੱਲ।
ਚੱਲ ਕਰ ਲੈ ਜਿਵੇਂ ਕਰਦੀ ਆ, ਮੈਂ ਪਾਇਆ ਮੈਂ ਬੂਟ।
ਮੰਮੀ, ਬਾਬਾ ਸਾਰੇ ਪੈਸੇ ਚੱਕਣੀ, ਠੀਕ ਹੈ? ਮੈਂ ਖੁੱਲੇ ਜਿਹੇ ਦਿਲ ਨਾਲ ਨਾ ਪੂਰੀ ਸ਼ਾਪਿੰਗ ਕਰਕੇ ਆਉਂਗੀ।
ਪੁੱਤ, ਦੋ ਤਾਂ ਤੈਂ ਸੂਟ ਲੈਣੇ ਨੇਗੇ, ਕਹੇ ਮਰਜ਼ੀ ਲੈ ਜਾਈਂ, ਉਹੀ ਜਿਹੇ ਦਵਾ ਦੂੰ।
ਮੰਮੀ, ਸੂਟ ਤਾਂ ਮੈਂ ਦੋ ਹੀ ਲੈਣੇ ਨੇਗੇ, ਪਰ ਮੈਂ ਹੋਰ ਸਮਾਨ ਵੀ ਲੈਣਾਗਾ ਆਪਦਾ ਵੀ, ਤਾਂ ਹੀ ਮੈਂ ਤੈਨੂੰ ਕਹਿਣੀ ਆ ਵੀ ਬਾਬਾ ਜੇ ਪੈਸੇ ਚੱਕਣੀ, ਕਿਤੇ ਥੋੜੇ ਜਿਹੇ ਪੈਸੇ ਲੈ ਕੇ ਵਗ ਜੇ।
ਵੀਰਪਾਲ, ਮੇਰੇ ਕੋਲ ਤਾਂ ਇੰਨੇ ਕੀ ਆ, ਤੂੰ ਨਾ ਤੇਰੇ ਭਾਈ ਤੋਂ ਪੁੱਛ ਲੈ, ਫਿਰ ਉਹ ਤੈਨੂੰ ਪੈਸੇ ਦੇ ਦੂਗਾ।
ਮੰਮੀ, ਵੀਰੇ ਤੋਂ ਤਾਂ ਨਾ ਮੈਂ ਜਾਣ ਲੱਗੀ ਪੈਸੇ ਲੈ ਲੂੰ, ਜੇ ਭਾਬੀ ਨੂੰ ਪਤਾ ਲੱਗ ਗਿਆ ਨਾਲ ਫਿਰ ਨਹੀਂ ਉਹ ਤਿਆਰ ਹੋ ਜੂ ਆਪਣੇ ਜਾਣ ਨੂੰ।
ਪੁੱਤ, ਮੈਂ ਤਾਂ ਇਹ ਕਹਿੰਦੀ ਆ, ਤੂੰ ਛੇਤੀ ਕਰ, ਫਿਰ ਆਪਾਂ ਮੁੜ ਕੇ ਵੀ ਆਉਣਾਗਾ।
ਮੰਮੀ, ਹਜੇ ਗਏ ਹੈ ਨਹੀਂ, ਪਹਿਲਾਂ ਤੈਨੂੰ ਆਉਣ ਦੀ ਸੋਚ ਹੋਗੀ। ਮੈਂ ਪਤਾ ਕਿੰਨੀ ਖਰੀਦਦਾਰੀ ਕਰਨੀ ਆ, ਦਿਨ ਛਿਪ ਜੂ ਆਪਾਂ ਨੂੰ। ਨਾਲੇ ਮੈਂ ਨਾ ਵੀਰੇ ਤੋਂ ਜਾਂਦੀ ਪੈਸੇ ਫੜੂੰਗੀ, ਵੀ ਦੇਖ ਕੇ ਭਾਬੀ ਤਾਂ ਨਹੀਂ ਹੈਗੀ ਕੋਲੇ, ਉਰਾਂ ਪਰਾਂ ਦੇਖ ਕੇ ਫੇਰ ਪੈਸੇ ਫੜੂੰ ਉਹ ਤੋਂ ਮੈਂ।
ਚੱਲ ਠੀਕ ਹੈ ਪੁੱਤ, ਕਦੋਂ ਤੇਰੇ ਬਾਈ ਨਾ ਉਰਾਂ ਪਰਾਂ ਜੀ ਹੋਇਆ, ਉਦੋਂ ਫੜ ਲਈ।
ਆਹੋ, ਮੈਂ ਦੇਖਦੀ ਆਂਗੀ।
ਛੇਤੀ ਕਰ।
ਕੀ ਕਰੀ ਜਾਂਦੇ ਹੋ ਤੁਸੀਂ?
ਕੁਛ ਨਹੀਂ, ਮੈਂ ਤਾਂ ਫੋਨ ਜਿਹਾ ਦੇਖਿਆ ਤਾਂ ਸੀ।
ਮੈਂ ਕਹਿੰਦੀ ਸੀ ਵੀ ਰੋਟੀ ਬਣ ਗਈ, ਪਾ ਦਾਂ ਰੋਟੀ?
ਨਾ ਯਾਰ, ਮੇਰਾ ਤਾਂ ਹਜੇ ਜੀ ਨਹੀਂ ਕਰਦਾ ਰੋਟੀ ਨੂੰ।
ਮੈਂ ਤਾਂ ਨਾ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਹਾਂ ਦੱਸ, ਕੀ ਗੱਲ ਕਰਨੀ ਸੀ?
ਮੰਮੀ ਤੇ ਵੀਰਪਾਲ ਨਾ ਮੇਰੇ ਨਾਲ ਜਮਾ ਕੰਮ ਨਹੀਂ ਕਰਾਉਂਦੀਆਂ ਹੈਗੀਆਂ। ਅੱਜ ਮੇਰੀ ਸਿਹਤ ਨਹੀਂ ਸੀ ਠੀਕ, ਮੈਂ ਵੀਰਪਾਲ ਨੂੰ ਕਿਹਾ ਵੀ ਤੂੰ ਸਫਾਈਆਂ ਕਰ ਲੈ, ਰਸੋਈ ਦਾ ਕੰਮ ਮੈਂ ਕਰ ਲੈਂਦੀ ਹਾਂ। ਮੇਰੇ ਨਾਲ ਜਮਾ ਕੰਮ ਨਹੀਂ ਕਰਾਉਂਦੀਆਂ ਹੈਗੀਆਂ।
ਉਹ ਯਾਰ, ਮੈਂ ਤੈਨੂੰ ਪਹਿਲਾਂ ਵੀ ਕਿੰਨੇ ਵਾਰੀ ਕਿਹਾ ਵੀ ਮੈਨੂੰ ਬੁੜੀਆਂ ਵਾਲੀਆਂ ਗੱਲਾਂ 'ਚ ਨਾ ਵੜਿਆ ਕਰੋ। ਤੁਸੀਂ ਆਪਦਾ ਆਪ ਹੀ ਨਿਮੇੜ ਲਿਆ ਕਰੋ ਨਾ, ਬੰਦਿਆਂ ਨੂੰ ਤਾਂ ਵਿੱਚ ਆਉਣ ਦੀ ਲੋੜ ਹੀ ਨਹੀਂ ਪੈਂਦੀ।
ਲੈ ਮੈਂ ਤਾਂ ਹੁਣ ਫਿਰ ਸੋਨੂੰ ਹੀ ਦੱਸਣਾ, ਹੋਰ ਮੈਂ ਘਰ 'ਚ ਕਿਹਨੂੰ ਦੱਸਾਂ?
ਉਹ ਯਾਰ, ਤੂੰ ਤਾਂ ਨਾ ਉਹੀ ਕਰੀ ਜਾਂਦੀ ਰਹਿਣੀ ਆ, ਕੰਮ ਨਹੀਂ ਕਰਾਉਂਦੀਆਂ, ਕੰਮ ਨਹੀਂ ਕਰਾਉਂਦੀਆਂ। ਸਾਰਾ ਕੰਮ ਤਾਂ ਉਹ ਕਰਦੀਆਂ ਨੇਗੀਆਂ। ਤੈਨੂੰ ਤਾਂ ਐਂ ਹੈ ਬਸ ਵੀ ਮੈਂ ਸਾਰਾ ਦਿਨ ਵਿਹਲੀ ਬੈਠੀ ਰਹਾਂ, ਕੰਮ ਉਹ ਸਾਰਾ ਆਪ ਹੀ ਕਰੀ ਜਾਇਆ ਕਰਨਾ।
ਮੈਂ ਤਾਂ ਨਹੀਂ ਕਹਿੰਦੀ ਵੀ ਸਾਰਾ ਦਿਨ ਉਹੀ ਕੰਮ ਕਰਨ, ਪਰ ਜਦੋਂ ਮੇਰੇ ਕੋਈ ਦੁੱਖ ਦਾ ਸੁੱਖ ਦਾ ਹੁੰਦਾ ਉਦੋਂ ਮੇਰੀ ਦੁੱਖ ਤਕਲੀਫ ਤਾਂ ਸਮਝਣ।
ਉਹ ਯਾਰ, ਮੇਰੀ ਗੱਲ ਸੁਣ ਤੂੰ, ਮੈਨੂੰ ਅੱਜ ਤਾਂ ਤੂੰ ਇਹ ਗੱਲ ਕਹਿਤੀ, ਅੱਗੇ ਤੋਂ ਨਾ ਕਹੀਂ। ਤੈਨੂੰ ਹੁਣ ਮੈਨੂੰ ਐਂ ਦੱਸ ਵੀ ਇੱਥੇ ਕੰਮ ਕਰਨ ਹੀ ਲਿਆਂਦਾ ਕਿ ਵਿਹਲੀ ਬੈਠਣ ਵਾਸਤੇ ਲਿਆਂਦਾ ਹੈਗਾ?
ਇਹੀ ਗੱਲਾਂ ਕਰਕੇ ਮੈਨੂੰ ਚੁੱਪ ਕਰਾ ਦਿੰਦੇ ਹੋ। ਮੇਰੇ ਤੇ ਜ਼ੋਰ ਚੱਲਦਾ, ਉਹਨਾਂ ਨੂੰ ਤਾਂ ਕੁਝ ਕਹਿਣ ਜੋਗੇ ਨਹੀਂ।
ਓਏ, ਇਹੀ ਗੱਲਾਂ ਕਰਕੇ ਨਾ ਘਰ 'ਚ ਕਲੇਸ਼ ਪੈਂਦਾ ਹੈ। ਤੂੰ ਨਾ ਚੁੱਪ ਕਰ ਜਾ, ਮੈਂ ਤੈਨੂੰ ਗੱਲ ਦੱਸਾਂ। ਨਾਲੇ ਤੈਨੂੰ ਜੇ ਤੁਸੀਂ ਬੰਦਿਆਂ ਨੂੰ ਨਾ ਵਿੱਚ ਲਿਆਓ, ਬੁੜੀਆਂ ਹੀ ਨਿਬੇੜ ਲਿਆ ਕਰੋ, ਤਾਂ ਘਰ ਖਰਾਬ ਨਹੀਂ ਹੁੰਦੇ। ਅੱਧਾ ਕੰਮ ਤਾਂ ਜਿਹੜੇ ਘਰ ਖਰਾਬ ਹੁੰਦੇ ਨੇ ਤੁਹਾਡੇ ਕਰਕੇ ਹੁੰਦੇ ਨੇ, ਜਦੋਂ ਬੰਦਿਆਂ ਨੂੰ ਵਿੱਚ ਵਾੜਦੀ ਹੋ ਲੜਾਈ ਦੇ।
ਭਾਬੀ, ਜੇ ਤੁਹਾਡੀਆਂ ਗੱਲਾਂ ਮੁੱਕ ਗਈਆਂ ਤਾਂ ਰਸੋਈ 'ਚ ਇੰਨਾ ਖਲਾਰਾ ਪਾਇਆ ਪਿਆਗਾ, ਭਾਂਡੇ ਮਾਂਜਣ ਵਾਲੇ ਪਏ ਨੇ, ਜਾ ਕੇ ਤੁਸੀਂ ਉਹ ਮਾਂਜ ਲਓ ਆਪਦੇ।
ਕੋਈ ਨਾ, ਮੈਂ ਹੀ ਕਰਨਾ ਹੈ, ਉਹ ਕਿਹੜਾ ਤੁਸੀਂ ਕਰਨਾ ਹੈ? ਜਦੋਂ ਮੇਰਾ ਜੀ ਕਰੂ ਮੈਂ ਕਰ ਲੂੰ।
ਜਦੋਂ ਤੈਨੂੰ ਪਤਾ ਹੈ ਵੀ ਤੈਂ ਕਰਨਾ ਹੈ, ਫਿਰ ਰੌਲਾ ਕਿਹੜੀ ਗੱਲ ਦਾ ਪਾਇਆ? ਐਵੇਂ ਲੜਾਈ ਪਾਈ ਜਾਂਦੀ ਹੈ। ਫਿਰ ਜਾ ਕੇ ਚੁੱਪ ਕਰਕੇ ਕਰ ਲੈਣਾ ਕੰਮ।
ਕਰ ਲੈਣੀ ਆ। ਇੱਥੇ ਵੀ ਆ ਗਈ ਮਗਰ ਪ੍ਰਧਾਨ ਦੀ ਗੱਲ।
ਵੀਰੇ ਦੇਖ ਲੈ, ਤੇਰੇ ਸਾਹਮਣੇ ਵੀ ਭਾਬੀ ਮੈਨੂੰ ਕਿਵੇਂ ਬੋਲ ਕੇ ਗਈ ਆ। ਵੀਰੇ, ਅਸੀਂ ਬਾਜ਼ਾਰ ਜਾਣਾਗਾ ਨਾ, ਥੋੜੇ ਜਿਹੇ ਪੈਸੇ ਕੱਢ ਦੇਣ, ਮੈਨੂੰ ਪੈਸੇ ਦੇ ਦੇ।
ਥੋੜੇ ਕਿਉਂ ਭੈਣੇ, ਤੂੰ ਜਿੰਨੇ ਮਰਜ਼ੀ ਲੈ ਜਾ। ਤੂੰ ਨਾਲੇ ਉਹਦੀ ਭਾਬੀ ਦੀ ਪਰਵਾਹ ਨਾ ਕਰਿਆ ਕਰ।
ਨਾਲੇ ਵੀਰੇ, ਭਾਬੀ ਤਾਂ ਨਾ ਐਵੇਂ ਬੋਲੀ ਜਾਂਦੀ ਆ, ਮੈਂ ਤੇ ਮੰਮੀ ਨਾਲ ਸਾਰਾ ਕੰਮ ਕਰਾਉਣੇ ਆ ਉਹਦੇ ਨਾਲ ਲੱਗ ਕੇ, ਵਿਹਲੀਆਂ ਤਾਂ ਅਸੀਂ ਵੀ ਨਹੀਂ ਬਹਿੰਦੀਆਂ।
ਉਹਨੂੰ ਤਾਂ ਬੋਲਦੀ ਰਿਹਾ ਕਰਨ ਦੇ, ਤੂੰ ਭੈਣੇ ਜਿੰਨੇ ਪੈਸੇ ਲੱਗੇ ਲਾ ਦੀ।
ਜਿਵੇਂ ਹੋ ਸਕੇ ਨਾ ਵੀਰੇ, ਮੈਂ ਘੱਟ ਹੀ ਲਾਉਂਗੀ ਪੈਸੇ, ਠੀਕ ਹੈ? ਜਿਹੜੇ ਬਚੇ ਮੈਂ ਤੈਨੂੰ ਆ ਕੇ ਵਾਪਸ ਮੋੜ ਦੂੰਗੀ।
ਚੰਗਾ ਭੈਣੇ, ਤੁਸੀਂ ਨਾ ਹੁਣ ਵਗ ਜਾਓ ਛੇਤੀ, ਬੜਾ ਹਨੇਰਾ ਨਾ ਕਰਿਓ, ਟਾਈਮ ਨਾਲ ਮੁੜ ਆਇਓ ਨਾਲੇ।
ਨਾ ਬਸ ਜਾਣੇ ਆਂਗੇ, ਅਸੀਂ ਤਾਂ ਤਿਆਰ ਆਂਗੇ।
ਹਾਂ।
ਜਿਹੜਾ ਇਹਨੇ ਮੈਨੂੰ ਕਮਰੇ 'ਚ ਬਾਹਰ ਕੱਢਿਆ, ਪੱਕਾ ਉਹਦੇ ਵੀਰੇ ਤੋਂ ਪੈਸੇ ਲਏ ਹੋਣਗੇ। ਇਹ ਵੀ ਚੰਗੇ ਨੇ, ਜਦੋਂ ਮੈਂ ਮੰਗਦੀ ਆ ਮੇਰੇ ਵਾਰੀ ਤਾਂ ਹੁੰਦੇ ਨਹੀਂ, ਆਪਦੀ ਮਾਂ ਤੇ ਭੈਣ ਨੂੰ ਖੁੱਲੇ ਫੜਾਈ ਰੱਖਦੇ ਆ। ਕੋਈ ਨਾ, ਜਦੋਂ ਬਾਜ਼ਾਰ ਜਾਣਗੇ ਮੈਂ ਵੀ ਕਹਿ ਦੂੰ ਮੇਰਾ ਵੀ ਆ ਸਮਾਨ ਲਿਆਉਣ ਵਾਲਾ ਹੈ, ਮੈਨੂੰ ਵੀ ਲਿਆ ਕੇ ਦਿਓ।
ਚੱਲ।
ਮੰਮੀ, ਕਿੱਥੇ ਜਾਂਦੇ ਹੋ?
ਨਹੀਂ ਤੈਨੂੰ ਅਕਲ ਨਹੀਂ ਆਉਂਦੀਗੀ, ਪਿੱਛੋਂ ਬਾਜ ਮਾਰਤੀ।
ਫੇ ਤੁਸੀਂ ਕਿਹੜਾ ਮੈਨੂੰ ਦੱਸਿਆ ਵੀ ਤੁਸੀਂ ਕਿੱਥੇ ਜਾਂਦੇ ਹੋ? ਜੇ ਮੈਨੂੰ ਪਤਾ ਹੁੰਦਾ ਮੈਂ ਪੁੱਛਦੀ ਕਿਉਂ?
ਨਹੀਂ ਬਾਜ਼ਾਰ ਜਾਂਦੇ ਆਂਗੇ, ਹੋਰ ਦੱਸ ਕਿੱਥੇ ਜਾਂਦੇ ਆਂਗੇ?
ਜੇ ਬਾਜ਼ਾਰ ਜਾਂਦੇ ਹੋ, ਮੇਰਾ ਵੀ ਸਮਾਨ ਮੁੱਕਿਆ ਪਿਆ, ਮੈਨੂੰ ਵੀ ਸਮਾਨ ਲਿਆ ਦਿਓ।
ਭਾਬੀ, ਜਾਂਦੇ ਤਾਂ ਅਸੀਂ ਬਾਅਦ ਚ ਆ, ਤੂੰ ਪਹਿਲਾਂ ਆਵਾਜ਼ ਮਾਰਨ ਲੱਗ ਜਾਨੀ ਹੈਗੀ। ਤੈਂ ਸਮਾਨ ਤੋਂ ਕੀ ਕਰਾਉਣਾ? ਤੇਰੇ ਲਈ ਸਮਾਨ ਹੈਗਾ ਤਾਂ ਹੈਗਾਗਾ।
ਉਂਝ ਤਾਂ ਤੁਸੀਂ ਮੈਨੂੰ ਕਿਤੇ ਜਾਣ ਨਹੀਂ ਦਿੰਦੀਆਂ, ਨਹੀਂ ਮੈਂ ਜਾ ਕੇ ਆਪ ਲਿਆਵਾਂ। ਮੇਰਾ ਸਮਾਨ ਮੁੱਕਿਆ ਪਿਆ, ਮੈਨੂੰ ਵੀ ਲਿਆ ਕੇ ਦਿਓ।
ਸਾਨੂੰ ਨਹੀਂ ਪਤਾ, ਵੀਰੇ ਨਾਲ ਜਾ ਕੇ ਨਾ ਆਪਦਾ ਸਮਾਨ ਆਪੇ ਲੈ ਆਈ। ਸਾਨੂੰ ਤਾਂ ਹੋਰ ਕੰਮ ਬਥੇਰੇ ਨੇਗੇ, ਪਤਾ ਸਾਨੂੰ ਬਾਜ਼ਾਰ 'ਚ ਕਿੰਨਾ ਟਾਈਮ ਲੱਗਣਾ ਹੈਗਾ। ਚੱਲ ਮੰਮੀ, ਆਏ ਚੱਲੀਏ।
ਇਹ ਤਾਂ ਰੀਸ ਹੋ ਜਾਂਦੀ ਆ ਵੀ ਕਿਤੇ ਆਪਦੀ ਧੀ ਨੂੰ ਹੋਰ ਨਾ ਸਮਾਨ ਦਵਾ ਲਿਆ ਵੀ, ਸਾਰਾ ਦਿਨ ਰਹਿੰਦੀ ਐ ਇਹਨੂੰ।
ਦੇਖੀ ਮੰਮੀ, ਭਾਬੀ ਕਿੰਨੀਆਂ ਚਲਾਕੀਆਂ ਕਰਦੀ ਹੈਗੀ। ਉਹਨੂੰ ਪਤਾ ਹੈਗਾ ਵੀ ਵੀਰੇ ਤੋਂ ਪੈਸੇ ਫੜੇ ਨੇਗੇ, ਤਾਂ ਹੀ ਆਪਦਾ ਸਮਾਨ ਗਣਿਆਉਣ ਲੱਗ ਗਈ ਵੀ ਜਿੰਨੇ ਪੈਸੇ ਲੈ ਕੇ ਗਈਆਂ ਨੇਗੀਆਂ ਵੀ ਮੇਰੇ ਸਮਾਨ ਤੇ ਹੀ ਲੱਗ ਜਾਣ।
ਪੁੱਤ ਕਰੀ ਜਾਂਦੇ, ਕਿੰਨੀਆਂ ਕੁ ਚਲਾਕੀਆਂ ਕਰੂਗੀ, ਮੈਂ ਉਹਦੀਆਂ ਚਲਾਕੀਆਂ ਨਹੀਂ ਚੱਲਣ ਦਿੰਦੀ।
ਮੈਂ ਤਾਂ ਐ ਸੋਚਿਆ ਸੀ ਮੰਮੀ ਵੀ ਇੱਕੋ ਇੱਕ ਭਰਜਾਈ ਐ, ਵੀ ਆਪਣੇ 'ਚ ਰਲ ਮਿਲ ਕੇ ਰਹੂਗੀ, ਪਰ ਇਹ ਤਾਂ ਆਪਣੇ 'ਚ ਰਲਦੀ ਨਹੀਂਗੀ।
ਪੁੱਤ ਕਿੰਨਾ ਤੱਕ ਤੇਰੀ ਮਾਂ ਹੈਗੀ ਹੈਗੀ, ਉਹਦੀ ਪਰਵਾਹ ਕਰਨ ਦੀ ਤੈਨੂੰ ਕੋਈ ਲੋੜ ਨਹੀਂਗੀ।
ਠੀਕ ਆ ਮੰਮੀ, ਪਰਵਾਹ ਤਾਂ ਮੈਂ ਕੋਈ ਕਰਦੀ ਨਹੀਂ ਉਹਦੀ, ਪਰ ਅੱਜ ਨਾ ਮੈਂ ਬਾਵਾ ਸਾਰਾ ਸਮਾਨ ਖਰੀਦ ਕੇ ਲਿਆਉਂਗੀ। ਰੋਕੀ ਨਾ ਅੱਜ ਮੈਨੂੰ, ਮੈਂ ਵੀਰੇ ਤੋਂ ਵੀ ਪੈਸੇ ਫੜ ਲਏ।
ਮੈਂ ਕਾਹਨੂੰ ਰੋਕਦੀ ਆ ਪੁੱਤ, ਕਿਹੜੀ ਚੀਜ਼ ਦੀ ਤੈਨੂੰ ਲੋੜ ਆ, ਸਾਰੀਆਂ ਚੀਜ਼ਾਂ ਲੈ ਲਈ, ਸਾਰੀਆਂ ਦਵਾ ਕੇ ਲਿਆਉਂਗੀ।
ਚੱਲ ਮੰਮੀ ਚੱਲੀਏ, ਛੋਟੇ ਛੋਟੇ ਜਿਹੇ ਦਿਨ ਨੇਗੇ, ਮਿੰਟ 'ਚ ਦਿਨ ਛਿਪ ਜਾਂਦਾ। ਨਾਲੇ 92 ਜੇ ਟਾਈਮ ਆਉਂਦੇ ਨੇ, ਆਪਣੇ ਕਿਹੜੇ ਬੱਸਾਂ ਦੇ ਖੁੱਲੇ ਟਾਈਮ ਆਉਂਦੇ ਨੇਗੇ ਵੀ ਉਹਦੀ ਮਿਲ ਜੂ ਆਪਾਂ ਨੂੰ ਬੱਸ।
ਇਹ ਤਾਂ ਹੈਗਾ ਪੁੱਤ।
ਹੋਰ ਹੁਣ।
ਨਾਨੀ ਆ ਰਹੀ ਹੈ। ਸਤਿ ਸ਼੍ਰੀ ਅਕਾਲ ਨਾਨੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਹੋ ਠੀਕ ਹੋ?
ਹਾਂਜੀ, ਠੀਕ ਆ।
ਹੋਰ ਸਾਰੇ?
ਹਾਂਜੀ, ਆ ਜਾਓ। ਤੁਸੀਂ ਆਉਣਾ ਸੀ, ਫੋਨ ਕਰ ਦਿੰਦੇ ਤੁਸੀਂ।
ਕੱਲ ਤੇਰੀ ਸੱਸ ਨੂੰ ਕਰਿਆ ਸੀ ਮੈਂ।
ਅੱਛਾ।
ਮੈਂ ਕਿਹਾ ਮੈਨੂੰ ਅੱਡੇ ਤੇ 5 ਵਜੇ ਦੇਖ ਲਿਓ ਆ ਕੇ। ਹੁਣ ਦੱਸਿਆ ਨਹੀਂ ਕਰੇ?
ਨਾ, ਦੱਸਿਆ ਨਹੀਂ ਹੈਗਾ ਘਰੇ ਤਾਂ।
ਆਪ ਹੁਣ ਕਿੱਧਰ ਗਈ ਐ?
ਉਹ ਤਾਂ ਬਾਜ਼ਾਰ ਗਈਆਂ ਹੋਈਆਂ ਨੇ ਨਾਨੀ।
ਤੈਨੂੰ ਨਹੀਂ ਲੈ ਕੇ ਗਈਆਂ?
ਮੈਨੂੰ ਕਿੱਥੇ ਲੈ ਕੇ ਜਾਂਦੀਆਂ ਨੇ, ਦੋਨੇ ਮਾਵਾਂ ਧੀਆਂ ਗਈਆਂ ਹੋਈਆਂ ਨੇ।
ਅੱਛਾ।
ਮੈਨੂੰ ਤਾਂ ਘਰੇ ਕੰਮ ਕਰਨ ਵਾਸਤੇ ਰੱਖਿਆ ਹੋਇਆ।
ਇਹਨਾਂ ਨੂੰ ਮਾਵਾਂ ਧੀਆਂ ਨੂੰ ਆਪਦੇ ਹੀ ਲੱਗਿਆ ਰਹਿੰਦਾ ਸੀ, ਮਾਸੀ ਵਗ ਜੀਏ। ਤੈਨੂੰ ਨਹੀਂ ਲੈ ਕੇ ਗਈਆਂ, ਮੇਰੀ ਨਹੀਂ ਡੀਕ ਕਰੀ ਹੈਗੀ।
ਤੁਸੀਂ ਬੈਠੋ ਨਾਨੀ, ਮੈਂ ਤੁਹਾਡੇ ਵਾਸਤੇ ਚਾਹ ਪਾਣੀ ਬਣਾ ਕੇ ਲਿਆਉਣੀ ਆ।
ਚਾਹ ਪਾਣੀ ਤਾਂ ਕੋਈ ਨਹੀਂ, ਮੈਂ ਪੀ ਕੇ ਆਈ ਆਂ। ਤੇਰੀ ਸਿਹਤ ਜੀ ਮੈਨੂੰ ਠੀਕ ਨਹੀਂ ਲੱਗਦੀ ਕੁਛ।
ਸਿਹਤ ਤਾਂ ਨਾਨੀ ਕਈ ਦਿਨਾਂ ਦੀ ਖਰਾਬ ਹੈ। ਵੀਰਪਾਲ ਨੂੰ ਕਿਹਾ ਸੀ ਮੇਰਾ ਮਾੜਾ ਮੋਟਾ ਕੰਮ ਕਰਾ ਦਿਆ ਕਰ, ਉਹ ਤਾਂ ਮੇਰੀ ਇੱਕ ਨਹੀਂ ਸੁਣਦੀ। ਅੱਗੋਂ ਕਹਿੰਦੀ ਹੈ ਮੈਂ ਮੰਮੀ ਨੂੰ ਦੱਸਦੀ ਆ, ਉਹ ਉਲਟਾ ਮੇਰੇ ਗਲ ਪੈ ਜਾਂਦੀ ਹੈ। ਅੱਜ ਬਾਜ਼ਾਰ ਵਗ ਗਈਆਂ ਹੁਣ ਦੋਨੇ ਜਾਣੀਆਂ।
ਹੁਣ ਤਾਂ ਉਹਦੀ ਪੜ੍ਹਾਈ ਵੀ ਮੁੱਕ ਗਈ, ਹਜੇ ਵੀ ਨਹੀਂ ਕੰਮ ਨੂੰ ਹੱਥ ਪਾਉਂਦੀ ਹੈਗੀ।
ਬਸ ਜਦੋਂ ਉਹਦਾ ਵੀਰਾ ਘਰੇ ਹੁੰਦਾ ਉਦੋਂ ਭਾਵੇਂ ਉਹਦੇ ਸਾਹਮਣੇ ਮਾੜਾ ਮੋਟਾ ਕਰਾ ਦੇ, ਨਹੀਂ ਹੱਥ ਨਹੀਂ ਲਾਉਂਦੀ ਹੈਗੀ ਕੰਮ ਨੂੰ।
ਕੋਈ ਨਹੀਂ, ਧੀਰੀ ਰਹਿ ਤੂੰ, ਆਪਾਂ ਭਾਲ ਕੇ ਮੁੰਡਾ ਕੋਈ ਨਾ ਆਪਾਂ ਉਹਦਾ ਵਿਆਹ ਹੀ ਕਰ ਦਾਂਗੇ, ਆਪੇ ਉਹਦੇ ਸਹੁਰੀ ਕਰੂਗੀ ਕੰਮ।
ਚਲੋ ਠੀਕ ਹੈ ਨਾਨੀ, ਤੁਸੀਂ ਬੈਠੋ, ਆਰਾਮ ਕਰ ਲਓ 2 ਮਿੰਟ, ਥੱਕ ਗਏ ਹੋਵੋਗੇ। ਮੈਂ ਚਾਹ ਪਾਣੀ ਬਣਾ ਕੇ ਲਿਆਉਣੀ ਆ।
ਦੇਖ ਭਾਈ, ਕੁੜੀਆਂ ਨਾਲ ਤਾਂ ਮੇਰੀ ਗੱਲ ਹੋ ਗਈ ਤੇ ਫੋਟੋ ਦਿਖਾਤੀ ਸੀ, ਉਹ ਕਹਿੰਦੀਆਂ ਵੀ ਕੁੜੀ ਸੋਹਣੀ ਹੈ ਬਹੁਤ।
ਮੈਂ ਤਾਂ ਤੁਹਾਨੂੰ ਐਂ ਕਹਿੰਦਾ ਸੀ ਮੰਮੀ, ਤਿੰਨ ਪੀੜ੍ਹੀਆਂ ਦੀ ਰਿਸ਼ਤੇਦਾਰੀ ਹੁੰਦੀ ਹੈ ਇਹ, ਕੁੜੀ ਦਾ ਸਮਾਰ ਕੇ ਪਤਾ ਕਰ ਲਓ, ਬਾਅਦ ਚ ਕੁਝ ਨਹੀਂ ਬਣਦਾ।
ਹਾਂ। ਦੇਖ ਭਾਈ, ਕੁੜੀਆਂ ਵਰਗੀ ਕੁੜੀ ਹੈ, ਪੁੱਛ ਪੜਤਾਲ ਕੀ ਕਰਨੀ ਹੈ? ਇਹ ਤਾਂ ਕੁੜੀਆਂ ਵਾਲੇ ਕਰਦੇ ਹੁੰਦੇ ਨੇ ਪੁੱਛ ਪੜਤਾਲ ਤਾਂ, ਵੀ ਕਿੰਨੀ ਕੁ ਜ਼ਮੀਨ ਹੈ ਉਹਨਾਂ ਦੇ, ਕੀ ਚੀਜ਼ ਹੈਗੀ ਹੈ। ਹੁਣ ਆਪਾਂ ਕੀ ਪੁੱਛ ਪੜਤਾਲ ਕਰਨੀ ਉਹਨਾਂ ਦੇ?
ਮੰਮੀ, ਮੈਂ ਇਹ ਗੱਲ ਨਹੀਂ ਕਹਿੰਦਾ, ਮੈਂ ਤਾਂ ਕੁੜੀ ਦੇ ਸੁਭਾਅ ਦੀ ਗੱਲ ਕਰਦਾ ਵੀ ਸੁਭਾਅ ਕਿਹੋ ਜਿਹਾ, ਉਹਦੀ ਪੁੱਛ ਪੜਤਾਲ ਕਰ ਲਓ। ਮੇਰੇ ਦੋਸਤ ਦਾ ਵਿਆਹ ਹੋਇਆ ਪਿੱਛੇ ਜੇ, ਉਹਦੇ ਘਰ ਵਾਲੀ ਪਤਾ ਕਿੰਨੀ ਭੈੜੀ ਆਈ ਹੈ। ਉਹ ਦੋ ਭਾਈ ਸੀ, ਦੋਨੇ ਅੱਡੋ ਅੱਡੀ ਕਰਤੇ। ਕਿਤੇ ਉਹ ਗੱਲ ਨਾ ਹੋ ਜੇ ਆਪਣੇ ਨਾਲ ਵੀ।
ਉਹਦੀ ਭਰਜਾਈ ਹੈਗੀ ਹੈ ਨਾ, ਉਹਦੇ ਪੇਕਿਆਂ 'ਚ ਮੇਰੀ ਜਾਣ ਪਛਾਣ ਹੈਗੀ ਹੈ, ਮੈਂ ਉੱਥੋਂ ਸਾਰਾ ਪਤਾ ਸੁਤਾ ਕਰ ਲੂੰ, ਤੂੰ ਫਿਕਰ ਨਾ ਕਰ।
ਐਂ ਤਾਂ ਮੰਮੀ ਤੇਰੀ ਮੈਂ ਗੱਲ ਮੰਨਦਾ ਹੈਗਾ ਵੀ ਤੂੰ ਕਿਹੜਾ ਮੇਰੇ ਬਾਰੇ ਮਾੜਾ ਸੋਚੇਂਗੀ, ਪਰ ਮੈਂ ਤਾਂ ਅੱਜ ਕੱਲ੍ਹ ਦੀ ਨਾ ਦੇਖ ਕੇ ਕਹਿਣਾ ਹੈਗਾ ਵੀ ਵਿਆਹ ਤਾਂ ਮਗਰੋਂ ਹੁੰਦੇ ਆ, ਉਦੋਂ ਪਹਿਲਾਂ ਤਲਾਕ ਦੀਆਂ ਗੱਲਾਂ ਚੱਲ ਪੈਂਦੀਆਂ ਨੇ। ਕਿਤੇ ਉਹ ਕੰਮ ਨਾ ਹੋ ਜੇ, ਬਾਅਦ ਚ ਲੋਕਾਂ ਸਾਹਮਣੇ ਬੇਇੱਜ਼ਤੀ ਹੁੰਦੀ ਹੈਗੀ।
ਮੈਂ ਤੈਨੂੰ ਐਂ ਕਹਿਨੀ ਆ, ਤੈਨੂੰ ਕਾਹਦਾ ਫਿਕਰ ਹੈ? ਮੈਨੂੰ ਹੈਗਾ ਫਿਕਰ, ਮੈਂ ਸਾਰੀ ਪੁੱਛ ਪੜਤਾਲ ਕਰ ਲੂੰਗੀ। ਇੱਕ ਤਾਂ ਹੁਣ ਅੱਜ ਕੱਲ੍ਹ ਰਿਸ਼ਤੇ ਨਹੀਂ ਹੁੰਦੇ ਹੈਗੇ, ਨਾਲੇ ਪੁੱਤ ਤੂੰ ਕਿਹੜਾ ਸਿੱਟਿਆ ਮੈਨੂੰ ਹੈ? ਮੈਂ ਪੁੱਛ ਪੜਤਾਲ ਕਰਕੇ ਸਾਰਾ, ਮੇਰੇ ਨਾਲ ਵੀ ਉਹਨੇ ਦਿਨ ਕੱਟਣੇ ਨੇ, ਅਸੀਂ ਇਕੱਠੀਆਂ ਰਹਾਂਗੇ। ਮੈਂ ਵੀ ਦੇਖੂੰਗੀ ਵੀ ਮੈਨੂੰ ਕੱਲ ਨੂੰ ਬੁੜੀ ਹੋਈ ਨੂੰ ਸਾਹਮਣੇ ਉਹਨੇ, ਮੈਂ ਦੇਖ ਪਰਖ ਕੇ ਹੀ ਕਰੂੰ ਸਾਰਾ ਕੁਝ।
ਚੱਲ ਮੰਮੀ, ਤੂੰ ਮੇਰੇ ਵਾਸਤੇ ਵਧੀਆ ਹੀ ਸੋਚੇਂਗੀ, ਮਾੜਾ ਤਾਂ ਨਹੀਂ ਸੋਚੇਂਗੀ। ਚੱਲ ਤੂੰ ਐਂ ਕਰ, ਹੁਣ ਮੈਨੂੰ ਚਾਹ ਬਣਾ ਕੇ ਲਿਆ ਦੇ, ਮੈਂ ਪੈਣਾ 10 ਮਿੰਟ ਉਰੇ।
ਲਿਆਉਣੀ ਆ ਚਾਹ, ਮੇਰਾ ਵੀ ਜੀ ਜਾ ਕਰੀ ਜਾਂਦਾ ਚਾਹ ਨੂੰ ਤਾਂ।
ਸਿਹਤ ਠੀਕ ਰਹਿੰਦੀ ਹੈ?
ਮੇਰੀ ਸਿਹਤ ਤਾਂ ਠੀਕ ਹੈ ਪੁੱਤ, ਮੈਂ ਤਾਂ ਤੈਨੂੰ ਦੇਖ ਕੇ ਹੀ ਉਹ ਹੋ ਰਹੀ ਹੈਗੀ।
ਲੈ ਬੇਬੇ ਆ ਰਹੀ ਆ, ਮੈਂ ਤਾਂ ਬਾਹਲੀ ਚਾਅ ਜਿਹਾ ਚੜ ਗਿਆ।
ਹੋਰ
ਸਤਿ ਸ੍ਰੀ ਅਕਾਲ ਬੇਬੇ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਨਾਨੀ,
ਹੋ ਠੀਕ ਆ?
ਸਤਿ ਸ੍ਰੀ ਅਕਾਲ ਭਾਈ।
ਹੋ ਠੀਕ ਹੋਗੇ?
ਠੀਕ ਠਾਕ। ਨਾ ਤੈਨੂੰ ਮੈਂ ਕੱਲ ਫੋਨ ਕਰਿਆ ਸੀ ਤਾਂ ਮੇਰੀ ਫੋਨ ਦਾ ਧਿਆਨ ਹੀ ਨਾ ਕਰਿਆ। ਤੂੰ ਤਾਂ ਮੌਜ ਨਾਲ ਬਾਜ਼ਾਰ ਵਗ ਗਈ। ਮੈਨੂੰ ਅੱਡੇ ਤੇ, ਮੈਂ ਤੈਨੂੰ ਕਿਹਾ ਸੀ ਮੈਨੂੰ ਅੱਡੇ ਤੇ ਲੈ ਜਾਵਾ ਕੇ।
ਕਿੱਥੋਂ ਬੇਬੇ, ਕੁੜੀ ਨੇ ਤੜਕੇ ਦਾ ਰੌਲਾ ਪਾ ਰੱਖਿਆ ਸੀ, ਮੈਂ ਬਾਜ਼ਾਰ ਜਾਣਾਗਾ, ਮੈਂ ਬਾਜ਼ਾਰ ਜਾਣਾਗਾ। ਉਹੀ ਚੱਕਰਾਂ 'ਚ ਮੈਂ ਤਾਂ ਭੁੱਲ ਹੀ ਗਈ ਵੀ ਬੇਬੇ ਨੇ ਆਉਣਾਗਾ।
ਭਾਬੀ, ਤੈਨੂੰ ਐ ਨਹੀਂ ਪਤਾ ਵੀ ਇਹ ਬਾਜ਼ਾਰ ਚੋਂ ਥੱਕ ਕੇ ਆਈਆਂ ਹੋਣੀਆਂ, ਕੋਈ ਚਾਹ ਪਾਣੀ ਲਿਆ ਦਿਆਂ ਕਰਕੇ।
ਤੇਰੀ ਵੱਡੀ ਭਰਜਾਈ ਐ, ਉਹਦੀ ਸਿਹਤ ਠੀਕ ਨਹੀਂ, ਤੂੰ ਆਪੇ ਚੱਕ ਕੇ ਪੀ ਲੈ।
ਨਾਨੀ, ਅਸੀਂ ਐਡੀ ਦੂਰੋਂ ਤੁਰ ਕੇ ਆਇਆਂਗੇ, ਇੱਕ ਵਾਰੀ ਤਾਂ ਸਾਨੂੰ ਇਹ ਚਾਹ ਪਾਣੀ ਪਿਆ ਸਕਦੀ ਹੈਗੀ।
ਉਹਨੇ ਮੈਂ ਵੀ ਤੁਰ ਕੇ ਆਈ ਆਂ ਸੋਟੀ ਨਾਲ, ਉਸੇ ਅੱਡੇ ਤੋਂ ਤੁਸੀਂ ਆਈਆਂ, ਉਸੇ ਤੋਂ ਮੈਂ ਆਈ ਆਂ। ਤੇਰੇ ਤਾਂ ਲੱਤ ਦਿੱਤੇ ਪਾਣੀ ਆਉਂਦਾ ਹੈ, ਮੈਂ ਬੁੜੀ ਰੁੜ ਕੇ ਆਈ ਆਂਗੀ ਇੱਥੇ, ਆਪੇ ਜਾ ਕੇ ਬਣਾ ਕੇ ਪੀ ਲੈ।
ਕਿਉਂ ਖਿੱਚ ਖਿੱਚ ਲਾਈ ਆ? ਮੈਂ ਜਾ ਕੇ ਚਾਹ ਬਣਾਉਣੀ ਆ, ਉਹ ਫਿਰ ਪੀ ਲਈ ਤੂੰ।
ਇਹਨੂੰ ਵੀ ਕਿਸੇ ਕਿੱਤੇ ਲਾ ਦੇ, ਇਹ ਐਡੀ ਇਹ ਸਾਰੀ ਆਈ ਕਰ ਛੱਡੀ ਹੈਗੀ, ਇਹਨੂੰ ਵੀ ਕਿਸੇ ਕਿੱਤੇ ਲਾ ਦੇ।
ਚੱਲ ਕੋਈ ਨਾ, ਮੈਂ ਬਣਾ ਲੈਣੀ ਆ।
ਦੇਖਾਂ ਕੀ ਕੁਛ ਲਿਆਏ। ਆ ਕਰੀਮ ਲਿਆਂਦੀ ਐ, ਲੈ ਤਾਂ ਮੈਂ ਵੀ ਲਾ ਲੂੰਗੀ, ਮੇਰੇ ਸਰਫ ਨਾਲ ਹੱਥ ਖਰਾਬ ਹੋ ਗਏ ਨਾਨੀ।
ਲੈ ਭਾਬੀ, ਇਹ ਤਾਂ ਐਡੀ ਮਹਿੰਗੀ ਹੈਗੀ, ਮੈਂ ਤਾਂ ਆਪਦੇ ਵਾਸਤੇ ਲਈ ਸੀਗੀ। ਤੂੰ ਤਾਂ ਮੇਰੀ ਹਰ ਇੱਕ ਚੀਜ਼ ਤੇ ਅੱਖ ਰੱਖ ਲੈਨੀ ਹੈਗੀ।
ਫਿਰ ਕੀ ਲੋੜਾ ਆ ਗਿਆ? ਉਸ ਉਹਦੇ ਹੱਥ ਖਰਾਬ ਹੋਏ ਪਏ ਨੇ, ਜੋ ਲਾ ਲੂ। ਐਡੇ ਆਪਣੀਆਂ ਭਰਜਾਈਆਂ ਦੀ ਐਡੀ ਮੇਰ ਹੁੰਦੀ ਐ, ਐਡਾ ਚਾਅ ਹੁੰਦਾ ਹੈ। ਤੂੰ ਉਹਦੀ ਕਰੀਮ ਖੋਣੀ ਹੈਗੀ। ਇਹਦੇ ਹੱਥਾਂ ਦਾ ਕੀ ਹਾਲ ਹੋਇਆ ਪਿਆ, ਤੂੰ ਕਰੀਮ ਨਹੀਂ ਦੇ ਸਕਦੀ ਇਹਨੂੰ? ਮੁੱਲ ਲੈ ਕੇ ਤਾਂ ਕੀ ਦੇਣੀ ਦੀ ਹਾਈ ਚੋ ਵੀ ਨਹੀਂ ਲਾਉਣ ਦਿੰਦੀ।
ਨਾਨੀ, ਤੂੰ ਤਾਂ ਹਰ ਵੇਲੇ ਭਾਬੀ ਦੀ ਮਿਹਰ ਕਰਾਉਣੀ ਹੈ, ਮੇਰੀ ਤਾਂ ਕਦੇ ਕਰਾਈ ਨਹੀਂਗੀ। ਛੱਡੋ ਮੇਰੇ ਲਫਾਫੇ।
ਕੀ ਗੱਲ ਹੋ ਗਈ? ਕਿਉਂ ਰਸਾਤੀ ਮਿਰਤੀ?
ਇਹਦਾ ਤਾਂ ਭੋਰਾ ਮੱਤ ਨਹੀਂ ਦਿੱਤੀ ਹੈਗੀ। ਇਹ ਐਂ ਬੋਲਦੀ ਆ ਜਿਵੇਂ ਮੈਨੂੰ ਸੂਈ ਗਜੜੀ ਮੰਗੂ। ਕਿਵੇਂ ਬੋਲ ਕੇ ਗਈ ਆ ਮੈਨੂੰ। ਜੇ ਇਹਨੂੰ ਕਰੀਮ ਬਾਰੇ ਕਹਿਤਾ ਤੇ ਕੀ ਲੋੜ ਆ ਗਿਆ ਸੀਗਾ ਫਿਰ? ਜੇ ਲਿਆਈ ਤੇ ਉਹ ਦੇ ਦਿੰਦੀ, ਕਹਿੰਦੀ ਮੈਂ ਲਾ ਲਈ ਭਾਬੀ ਤੂੰ।
ਬੇਬੇ, ਕਿਉਂ ਚੱਕ ਦੇਈ ਜਾਂਦੀ ਹੈਗੀ? ਇਹ ਪਹਿਲਾਂ ਬੋਲਦੀ ਆ ਉਹਨੂੰ ਪੁੱਠਾ ਸਿੱਧਾ, ਤਾਂ ਉਹ ਮੂਹਰੋਂ ਇਹ ਜਵਾਬ ਦਿੰਦੀ ਹੈਗੀ।
ਤੂੰ ਚੁੱਪ ਕਰ ਜਾ, ਮੈਨੂੰ ਪਤਾ ਹੈਗਾ ਜਿਵੇਂ ਬੋਲਦੀ ਹੋ ਤੁਸੀਂ। ਜਾਂ ਤੂੰ ਆਰਾਮ ਕਰ ਲੈ, ਮੈਂ ਸਮਝੂੰਗੀ ਇਹਨਾਂ ਨੂੰ ਜਿਹੜਾ ਕਿ ਤੈਨੂੰ ਵੱਧ ਘੱਟ ਬੋਲੂਗਾ।
ਬੱਲੇ ਓਏ, ਨਾਨੀ ਆ ਰਹੀ ਅੱਜ ਤਾਂ। ਜੇ ਨਾਨੀ ਮੈਨੂੰ ਪਹਿਲਾਂ ਪਤਾ ਹੁੰਦਾ, ਮੈਂ ਪਹਿਲਾਂ ਹੀ ਆ ਜਾਂਦਾ।
ਆਹੋ, ਹੁਣ ਤਾਂ ਨਾਨੀ ਨਾਨੀ ਲਾਗੇ ਕਰਨਾ, ਹੁਣ ਤਾਂ ਨਾਨੀ ਦੀ ਜਾਤ ਨਹੀਂ ਪੁੱਛਦੇ। ਐਡੀ ਦੂਰੋਂ ਤੁਰ ਕੇ ਆਈ, ਕਿਸੇ ਨੇ ਮੋਟਰਸਾਈਕਲ ਤੇ ਨਾ ਲਿਆਂਦੀ ਹੈ। ਹੁਣ ਤਾਂ ਮਖਿਆਲ ਦੀਆਂ ਮੱਖੀਆਂ ਵਾਂਗੂ ਸਾਰੇ ਨਾਨੀ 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 ਨਾਨੀ।
ਨਾਨੀ, ਕੰਮ ਹੀ ਵਾਲੇ ਨੇ, ਕੰਮਾਂ ਕਾਰਾਂ 'ਚ ਟਾਈਮ ਨਹੀਂ ਲੱਗਦਾ। ਜੀ ਤਾਂ ਬਹੁਤ ਕਰਦਾ ਵੀ ਸੁਨੇਹਾ ਆ ਜਾਈਏ।
ਵੀਰਪਾਲ, ਤੇਰੀ ਭਾਬੀ ਨੂੰ ਬੁਲਾ ਲਿਆ ਨਾ, ਉਹ ਨਹੀਂ ਤੇਰੇ ਵੀਰ ਵਾਸਤੇ ਚਾਹ ਲਿਆਇਓ।
ਹੋਰ ਨਾਨੀ, ਠੀਕ ਠਾਕ ਧੀਏ ਸਾਰੇ?
ਸਾਰੇ ਠੀਕ ਠਾਕ, ਵਧੀਆ ਮੌਜ ਬਣ ਰਹੀ ਹੈ, ਵਧੀਆ ਮੌਜ ਬਣ ਰਹੀ ਹੈ।
ਵਧੀਆ ਦੀ।
ਹਾਂ ਮੰਮੀ, ਮੈਥੋਂ ਕਿੱਥੇ ਆਇਆ ਜਾਊਗਾ, ਤੁਸੀਂ ਮਿਲ ਜਿਓ ਆ ਕੇ। ਮੇਰੀ ਸੱਸ ਦੀ ਸਿਹਤ ਨਹੀਂ ਠੀਕ ਰਹਿੰਦੀ ਤੇ ਮੇਰੀ ਨਣਦ ਦਾ ਤੈਨੂੰ ਪਤਾ ਹੀ ਆ, ਡੱਕਾ ਨਹੀਂ ਤੋੜਦੀ ਹੈਗੀ, ਨਾ ਆਖੇ ਲੱਗਦੀ ਹੈ। ਜੇ ਕੋਈ ਕੰਮ ਨੂੰ ਕਹਿਣੀ ਆ ਤਾਂ ਮੂਹਰੋਂ ਪੁੱਠੀ ਪੈਂਦੀ ਆ, ਕਦੇ ਉਹਨੂੰ ਦੱਸ ਦਿੰਦੀ ਆ ਆਪਦੇ ਵੀਰੇ ਨੂੰ, ਕਦੇ ਮੰਮੀ ਨੂੰ ਮੇਰੇ ਗਲ ਪਾ ਦਿੰਦੀ ਆ। ਜਮਾਂ ਨਹੀਂ ਡੱਕਾ ਤੋੜਦੀ। ਹੁਣ ਤਾਂ ਪੜ੍ਹਾਈ ਵੀ ਪੂਰੀ ਹੋ ਗਈ, ਕਰ ਹੀ ਸਕਦੀ ਹੈ ਕੰਮ। ਮੈਥੋਂ ਕਿੱਥੇ ਆਇਆ ਜਾਊਗਾ, ਤੁਸੀਂ ਮਿਲ ਜਿਓ ਆ ਕੇ ਮੈਨੂੰ।
ਕੀ ਹੋ ਗਿਆ ਪੁੱਤ, ਕਾਹਤੋਂ ਰੋਨੀ ਆ?
ਮੰਮੀ, ਭਾਬੀ ਦੀ ਨਾ ਮਾਂ ਦਾ ਫੋਨ ਆ ਰਿਹਾ ਹੈਗਾ, ਮੈਨੂੰ ਫੋਨ ਤੇ ਪੁੱਠਾ ਸਿੱਧਾ ਬੋਲੀ ਜਾਂਦੀ ਹੈ। ਇਹ ਮੇਰੇ ਨਾਲ ਕੰਮ ਨਹੀਂ ਕਰਾਉਂਦੀ, ਇਹ ਦੋਨੇ ਮਾਵਾਂ ਧੀਆਂ ਮੇਰੇ ਨਾਲ ਲੜਦੀਆਂ ਰਹਿੰਦੀਆਂ ਨੇਗੀਆਂ, ਬਲਾਈ ਕੁਛ ਬੋਲੀ ਜਾਂਦੀ ਹੈ, ਵੈਸੇ ਤਾਂ ਸੁਣਿਆ ਨਹੀਂ ਗਿਆ।
ਇਹ ਤਾਂ ਮੈਂ ਛੱਡ ਕੇ ਆਉਣਾ ਪੇਕੇ। ਹੋ ਖੜੀ, ਆ ਜਾ, ਪਹਿਲਾਂ ਤਾਂ ਤੈਨੂੰ ਪੇਕੀ ਛੱਡ ਕੇ ਆਉਣਾ।
ਠੀਕ ਆ ਮੰਮੀ। ਕੀ ਹੋ ਗਿਆ?
ਆ ਜਾ, ਆ ਜਾ, ਬਸ ਆ ਜਾ, ਆ ਜਾ।
ਗੇਟ ਲੱਗਿਆ ਪਿਆ ਹੈ। ਮੈਂ ਤਾਈਓ ਤਾਂ ਕਹਿੰਦੀ ਸੀ, ਮੰਮੀ ਕਹਿੰਦੀ ਸੀ ਵੀ ਵਿਆਹ ਤੇ ਆ ਜਾ, ਮੈਂ ਕਹਿੰਦੀ ਸੀ ਵੀ ਮੈਥੋਂ ਆਇਆ ਨਹੀਂ ਜਾਣਾ। ਮੈਂ ਤੁਹਾਨੂੰ ਕਹਿੰਦੀ ਸੀ ਮੈਂ ਤਾਈਓ ਜਾਣਾ ਨਹੀਂ।
ਬਥੇਰੇ ਨੇ ਤੇਰੇ ਚਾਚੇ ਤਾਏ ਉਰੇ, ਜਿਹਦੇ ਮਰਜ਼ੀ ਵਗ ਜੀ।
ਗੇਟ ਵੀ ਬੰਦ ਪਿਆ, ਘਰੇ ਵੀ ਨਹੀਂ ਕੋਈ, ਹੁਣ ਮੈਂ ਕਿੱਧਰ ਜਾਵਾਂ?
ਲੈ ਕੁੜੇ, ਤੂੰ ਵੀ ਬਿਨਾਂ ਫੋਨ ਕਰੀ ਆ ਗਈ, ਗੇਟ ਲੱਗਿਆ ਪਿਆ ਇਹਨਾਂ ਦਾ ਤਾਂ।
ਉਹ ਇਹਨਾਂ ਨੂੰ ਨਾ ਨਾਲ ਦੇ ਪਿੰਡ ਕੋਈ ਕੰਮ ਸੀ, ਮੈਂ ਸੋਚਿਆ ਵੀ ਤੁਸੀਂ ਕੰਮ ਕਰ ਲਓ, ਮੈਂ ਮੰਮੀ ਡੈਡੀ ਨੂੰ ਮਿਲ ਲੈਣੀ ਆ। ਮੈਨੂੰ ਐ ਨਹੀਂ ਸੀ ਪਤਾ ਵੀ ਗਏ ਹੋਏ ਨੇ।
ਚੱਲ ਪੁੱਤ, ਮੈਨੂੰ ਤਾਂ ਤੇਰੇ ਤੱਕ ਹੀ ਕੰਮ ਸੀ।
ਹਾਂਜੀ ਆਂਟੀ, ਦੱਸੋ।
ਅਸੀਂ ਨਾ ਤੇਰੀ ਨਣਦ ਦਾ ਰਿਸ਼ਤਾ ਲੈਣਾ ਹੈਗਾ, ਮੈਂ ਤਾਂ ਮਾੜਾ ਮੋਟਾ ਤੇਥੋਂ ਪੁੱਛ ਗਿੱਛ ਜੀ ਕਰਨੀ ਤੇਰੀ।
ਉਹਦਾ ਸੁਭਾਅ ਤਾਂ ਬਹੁਤ ਵਧੀਆ ਜੀ, ਪੜ੍ਹਨ 'ਚ ਵੀ ਬਹੁਤ ਹੁਸ਼ਿਆਰ ਹੈ, ਨੌਕਰੀ ਵੀ ਮਿਲ ਜੂਗੀ ਉਹਨੂੰ ਕੋਈ, ਨਾਲੇ ਜਿਹੜੇ ਘਰੇ ਜਾਊਗੀ ਨਾ ਤਾਂ ਸੁਰਗ ਬਣ ਜੂਗਾ। ਉਹ ਤਾਂ ਕੰਮਕਾਰ 'ਚ ਵੀ ਬਹੁਤ ਤੇਜ਼ ਹੈ ਜੀ, ਸਾਰਾ ਕੰਮ ਕਰਾਉਂਦੀ ਹੈ ਘਰ ਦਾ ਮੇਰੇ ਨਾਲ।
ਅੱਛਾ, ਮੈਂ ਤਾਂ ਪੁੱਤ ਤੈਨੂੰ ਐਂ ਬਸ ਪਤਾ ਕਰਨਾ ਸੀਗਾ ਹੈ, ਤਾਂ ਮੇਰੇ ਮਨ ਦਾ ਬੋਝ ਹੀ ਹੌਲਾ ਕਰਤਾ। ਹੁਣ ਅਸੀਂ ਨਾ ਪਛੇਤੀ ਮਿਲਾਂਗੇ।
ਠੀਕ ਹੈ ਜੀ।
ਚੰਗਾ ਧੀਏ।
ਠੀਕ ਹੈ ਜੀ।
ਚੱਲ ਬੈਠ ਆ ਜਾ।
ਟਿਚਕੜਿਚੀਆਂ ਦਾ ਤੂੰ ਕਰਦੇ ਕੰਮ ਕਰਦੀ, ਡੱਕਾ ਨਹੀਂ ਤੋੜਦੀ ਹੈਗੀ ਹੈ, ਸਜ਼ਾ ਉਹ ਕੁੜੀ ਨੂੰ ਦਵਾਤੀ।
ਤੈਨੂੰ ਕੀ ਪਤਾ ਬੇਬੇ ਸਾਡੇ ਘਰ ਦਾ, ਸਾਨੂੰ ਪਤਾ ਹੈਗਾ ਵੀ ਕਿਵੇਂ ਉਹਦੇ ਨਾਲ ਕੱਟ ਦਿਆਂਗੇ।
ਕੱਟਣ ਨੂੰ ਕੀ ਹੋਇਆ? ਗਰੀਬ ਨਰਮ ਬੰਦੇ ਨੂੰ ਹਰੇਕ ਕੋਈ ਦੱਬ ਲੈਂਦਾ ਹੈ।
ਐਂ ਕਾਹਨੂੰ ਦੱਬ ਦਿਆਂਗੇ, ਤੇ ਇਹਦੇ ਨਾਲ ਲੜਦੀ ਆ ਫੇਰ ਹੀ ਬੋਲਦੀ ਸੀ।
ਆਹੋ।
ਵੀਰੇ, ਤੂੰ ਤਾਂ ਭਾਬੀ ਨੂੰ ਛੱਡਣ ਗਿਆ ਸੀ, ਤੂੰ ਨਾਲ ਕਿਉਂ ਮੋੜ ਲਿਆ?
ਤੂੰ ਚੁੱਪ ਕਰ ਵੀਰਪਾਲ, ਤੇਰੀ ਭਾਬੀ ਦੇ ਪਿੰਡ ਨਾ ਮੁੰਡੇ ਵਾਲੇ ਗਏ ਸੀਗੇ ਪੁੱਛ ਪੜਤਾਲ ਕਰਨ, ਇਹਨੇ ਇੱਕ ਵੀ ਗੱਲ ਗਲਤ ਨਹੀਂ ਕਹੀ, ਤੇਰੀ ਇੰਨੀ ਤਾਰੀਫ ਕੀਤੀ ਹੈ।
ਦੇਖ ਲੈ ਤੇਰੀ ਭਾਬੀ ਨੇ ਤੇਰੀ ਕਿੰਨੀ ਤਾਰੀਫ ਕਰੀ ਹੈ। ਤੈਨੂੰ ਅਕਲ ਚਾਹੀਦੀ ਹੈਗੀ, ਤੂੰ ਸੋਚਿਆ ਕਰ ਕੁਛ ਮਾੜਾ ਮੋਟਾ, ਤੇਰੀ ਵੱਡੀ ਭਾਬੀ ਹੈਗੀ।
ਮੈਂ ਕਿਹੜੇ ਇੱਕ ਰਿਸ਼ਤੇ ਤੇ ਬੈਠੀ ਆ ਨਾਨੀ, ਰਿਸ਼ਤੇ ਹੋਰ ਬਥੇਰੇ ਆ ਜਾਣਗੇ।
ਚੁੱਪ ਕਰ ਵੀਰਪਾਲ, ਜੇ ਤੇਰੀ ਭਾਬੀ ਇੱਕ ਵੀ ਸ਼ਬਦ ਤੇਰੇ ਬਾਰੇ ਨਾ ਮਾੜਾ ਬੋਲ ਦਿੰਦੀ, ਸਾਡੀ ਵੀ ਬੇਇੱਜ਼ਤੀ ਹੋਣੀ ਸੀਗੀ। ਖਬਰਦਾਰ ਰਹੀ ਜੇ ਅੱਜ ਤੋਂ ਬਾਅਦ ਮੇਰੀ ਨੂੰਹ ਨੂੰ ਕੁਝ ਬੋਲੀਆਂ।
ਤੇਰੀ ਮਾਂ ਨੇ ਸਦੋਂ ਨਹੀਂ ਬੈਠਣਾ ਹੈਗਾ, ਤੇਰੀ ਭਰਜਾਈ ਨੇ ਵਰਤਣਾ ਹੈ। ਹੈਂ, ਹਜੇ ਵੀ ਡੁੱਲੇ ਵੇਰਨ ਦਾ ਕੁਛ ਨਹੀਂ ਵਿਗੜਿਆ, ਉਹਦੇ ਨਾਲ ਮਿਲ ਵਰਤਣ ਰੱਖਿਆ ਕਰ, ਪਿਆਰ ਰੱਖਿਆ ਕਰ। ਨਾਲੇ ਤੂੰ ਇਹ ਤੋਂ ਕੰਮ ਕਾਰ ਦੇ ਕੋਈ ਸਾਰੇ ਘਰਾਂ ਦੇ ਕੰਮਾਂ ਦੇ ਬੱਲ ਲੈ ਲੈ ਹੈਂ, ਤਾਂ ਬਗਾਨੇ ਘਰੇ ਜਾ ਕੇ ਕੰਮ ਕਰਨੇ ਨੇ।
ਭਾਬੀ, ਮੈਨੂੰ ਮਾਫ ਕਰ ਦੇ, ਇਹ ਤੋਂ ਬਾਅਦ ਇਹੋ ਜਿਹੀ ਕੋਈ ਗੱਲ ਨਹੀਂ ਹੋਊਗੀ, ਆਪਣੀ ਤਾਂ ਨਾ ਸਾਰੀ ਉਮਰ ਦੀ ਸਾਂਝ ਹੈ।
ਕੋਈ ਨਾ, ਮੈਂ ਤਾਂ ਕਦੇ ਤੇਰੀਆਂ ਗੱਲਾਂ ਨੂੰ ਦਿਲ ਤੇ ਨਹੀਂ ਲਾਇਆ ਹੈਗਾ। ਤੂੰ ਤਾਂ ਹਜੇ ਨਿਆਣੀ ਐ, ਨਾਲੇ ਨਣਦ ਭਰਜਾਈ ਦਾ ਰਿਸ਼ਤਾ ਤਾਂ ਇਹੋ ਜਿਹਾ ਹੀ ਹੁੰਦਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਸਾਡੀ ਵੀਡੀਓ ਨੂੰ ਬਹੁਤ ਪਿਆਰ ਦਿੰਦੇ ਹੋ, ਐਂ ਪਿਆਰ ਦਿੰਦੇ ਰਹੋ। ਕਮੈਂਟ ਕਰਿਆ ਕਰੋ, ਕਮੈਂਟ ਦੇ ਵਿੱਚ ਨਾ ਵੀ ਜਿਹੜਾ ਵਧੀਆ ਕੰਮ ਕਰਦਾ ਉਹਦਾ ਨਾਂ ਲਿਖ ਕੇ ਜ਼ਰੂਰ ਦੱਸਿਆ ਕਰੋ ਵੀ ਆਹ ਵਧੀਆ ਕੰਮ ਕਰ ਰਿਹਾ ਹੈਗਾ। ਜਿਨ੍ਹਾਂ ਸਾਨੂੰ ਵਧੀਆ ਕਮੈਂਟ ਕੀਤੇ ਹੈਗੇ ਉਹਨਾਂ ਦੇ ਨਾਂ ਨੇ ਬਲਵਿੰਦਰ ਸਿੰਘ ਪਟਿਆਲਾ, ਬਲਵਿੰਦਰ ਕੌਰ Labh Singh Romana, Sukhwinder Kaur Bappiana, Paramjit Kaur Canada, Manjot Kaur Bhattal, Deep Kaur Bhaini Wagah, Sohna Datewas, Amarjit USA, Kuldeep Singh Badesa, Rupinder Deep, Swaranjit Bagha Purana, Satwinder Singh, Satwinder Kaur, Inderjit Burj Bhalai, Guneet Bajwa Patiala, Bittu Brar, doctor Kamal Joshi. ਇਹਨਾਂ ਨੇ ਸਾਡੀ ਵੀਡੀਓ ਤੇ ਵਧੀਆ ਵਧੀਆ ਕਮੈਂਟ ਕੀਤੇ ਹੈ। ਤੁਸੀਂ ਵੀ ਅੱਗੇ ਤੋਂ ਐਂ ਕਰਿਆ ਕਰੋ, ਤੁਹਾਡੇ ਨਾਮ ਹੀ ਬੋਲਿਆ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।